ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ। ਇਹਦੇ ਇੱਕ ਪਾਸੇ ਬੁੱਟਰ ਪਿੰਡ ਹੈ, ਦੂਜੇ ਪਾਸੇ ਲੁਹਾਰਾ, ਇਹ ਇਹਦੇ ਨੇੜ ਪਿੰਡ ਰਹਿ ਜਾਂਦਾ। ਬੱਧਨੀ ਕਲਾਂ ਪਿੰਡ ਦੋਸਤੋ ਵੱਡੇ ਪਿੰਡਾਂ 'ਚ ਇਹਦੀ ਗਿਣਤੀ ਹੁੰਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਬਰੀਡਿੰਗ ਤੇ ਕੰਮ ਕਰਦਾ ਨਾਲ ਤੇ ਨਾਲ ਨਾਲ ਵਪਾਰ ਦਾ ਕੰਮ ਵੀ ਹੈ। ਬਰੀਡਿੰਗ ਦੇ ਵਿੱਚ ਮੁਰ੍ਹਾ ਨਸਲ ਦਾ ਝੋਟਾ ਜਿਹਦਾ ਨਾਮ ਬਾਈ ਨੇ ਬਲੀ ਰੱਖਿਆ, ਸੋ ਉਸ ਘਰ ਦੇ ਵਿੱਚੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਇਹ ਇੱਕ ਵੀਡੀਓ ਪਰਸੋਂ ਬਣਾਈ ਸੀਗੀ ਤੇ ਅੱਜ ਫੇਰ ਇੱਕ ਤੁਹਾਨੂੰ ਵੀਡੀਓ ਦਿਖਾਉਣੀ ਹੈ। ਪਿਛਲੇ ਪੰਜ ਚਾਰ ਦਿਨਾਂ ਤੋਂ ਸਬੱਬ ਇਦਾਂ ਦਾ ਬਣਿਆ ਵੀ ਜਿਹੜੀ ਮੱਝ ਦੇਖ ਲਈਦੀ ਹੈ ਉਸੇ ਕੋਲ ਆ ਕੇ ਕਹਿ ਦਈਦਾ ਵੀ ਇਹ ਬੜੀ ਚੰਗੀ ਮੱਝ ਹੈ ਜਾਂ ਵੱਡੀ ਮੱਝ ਹੈ, ਕਿਉਂਕਿ ਕੁਦਰਤੀ ਹੈ ਵੀ ਇਦਾਂ ਦੀਆਂ ਮੱਝਾਂ ਜਿਹੜੀਆਂ ਪਿਛਲੇ ਕੁਛ ਦਿਨਾਂ ਦੇ ਵਿੱਚ ਸਾਹਮਣੇ ਆਈਆਂ। ਅੱਜ ਫੇਰ ਇੱਕ ਦੋਸਤੋ ਦੁੱਧ ਵਾਲੇ ਪੱਖ ਤੋਂ, ਢਾਂਚੇ ਵਾਲੇ ਪੱਖ ਤੋਂ ਨਗੀਨਾ ਹੀ ਦਿਖਾਉਣ ਲੱਗਾ। ਵਿਕਰੀ ਵਾਸਤੇ ਹੈ, ਵੱਡੇ ਢਾਂਚੇ ਦੀ ਇਹ ਵੀ ਮੱਝ, ਪਰ ਨਾਲ ਜਿਹੜੀ ਮੈਨੂੰ ਇਹਦੀ ਖੂਬੀ ਦਿਸ ਰਹੀ ਹੈ, ਤੁਸੀਂ ਇਹਦੇ ਸਾਰੀ ਜਿਹੜੀ ਚਮੜੀ ਹੈ, ਇਹਦੀ ਸਕਿਨ ਹੈ, ਉਹਦੇ ਵਿੱਚ ਬਰੀਕ ਬਰੀਕ ਨਾੜਾਂ ਜਿਹੜੀਆਂ ਉਹ ਦੇਖੋਗੇ, ਤੁਹਾਨੂੰ ਸ਼ਾਇਦ ਹੁਣ ਕੈਮਰੇ ਦੀ ਨਿਗਾਹ ਦੇ ਨਾਲ ਵੀ ਦਿਸਦੀਆਂ ਹੋਣ। ਦੂਜੇ ਪਾਸੇ ਹਮੇਸ਼ਾ ਦੁੱਧ ਵਾਲੀ ਮੱਝ ਦਾ ਜਿਹੜਾ ਥਣ ਹੈ ਉਹ ਵੱਖਰਾ ਹੁੰਦਾ, ਅਲੱਗਾ ਹੁੰਦਾ ਦੂਜੇ ਆਮ ਪਸ਼ੂਆਂ ਨਾਲੋਂ। ਤੁਸੀਂ ਇਹਦੇ ਥਣ ਦਾ ਡਿਜ਼ਾਈਨ ਦੇਖਿਓ, ਮੁੱਢ ਮੋਟਾ ਦਿਸੂਗਾ, ਥੱਲੋਂ ਥਣ ਤੁਹਾਨੂੰ ਥੋੜ੍ਹਾ ਉਹਦੇ ਨਾਲੋਂ ਪਤਲਾ ਦਿਸੂਗਾ। ਜਦੋਂ ਪਸਮਾ 'ਚ ਆ ਜਾਣਾ ਥਣ ਉਦੋਂ ਬੜਾ ਜ਼ਬਰਦਸਤ ਸਾਈਜ਼ ਹੋਊਗਾ। ਸੋ ਬਾਕੀ ਆਪਾਂ ਦੱਸੋ ਡਿਟੇਲ ਪੁੱਛਣੀ ਹੈ ਤੇ ਫਿਰ ਇਹਨੂੰ ਤੋਰਨਾ ਵੀ ਹੈ। ਸੋ ਜਿਹੜੇ ਵੀਰ ਨੇ ਚੰਗੇ ਦੁੱਧ ਵਾਲੀ ਮੱਝ ਖਰੀਦਣੀ ਹੈ, ਚੰਗੀ ਕੀਮਤ ਇਨਵੈਸਟ ਕਰਨੀ ਹੈ, ਤਾਂ ਉਹਦੇ ਲਈ ਅੱਜ ਦੀ ਵੀਡੀਓ ਫੇਰ ਦੇਖਣ ਯੋਗ ਹੋਊਗੀ। ਆਓ ਸ਼ੁਰੂਆਤ ਇਸੇ ਤੋਂ ਕਰਾਂਗੇ। ਹਾਲਾਂਕਿ ਇਹ ਤੋਂ ਬਿਨਾਂ ਇੱਕ ਪਹਿਲਾ ਸੂਆ ਸੂੰਦੀ ਝੋਟੀ ਦਿਖਾਉਣੀ ਹੈ, ਉਮਰ ਛੋਟੀ 'ਚ ਹੈ, ਇਹਦੇ ਵੀ ਸਾਰੀ ਚਮੜੀ ਦੇ ਉੱਤੇ ਨਾੜਾਂ ਦਿਸਦੀਆਂ, ਪਰ ਇਹ ਹਜੇ ਪਹਿਲਣ ਹੈ। ਹਵਾਨੇ ਦਾ ਵਿਖਾਵਾ ਜਿਹੜਾ ਉਹ ਜਿੰਨਾ ਕਰੂਗੀ ਉਹ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਹੋਊਗਾ। ਮੇਨ ਵੀਡੀਓ ਇਸ ਮੱਝ ਦੀ ਹੈ। ਆਓ ਬਾਈ ਤੋਂ ਜਾਣਕਾਰੀ ਲਈਏ, ਫਿਰ ਇਹਨੂੰ ਆਪਾਂ ਇਹਨੂੰ ਖੋਲਾਂਗੇ ਤੇ ਤੋਰਾਂਗੇ, ਗੇੜੇ ਕਢਾਵਾਂਗੇ, ਇਹਦੇ ਸ਼ੌਂਕ ਤੁਹਾਡਾ ਉਹ ਪੂਰਾ ਕਰਾਂਗੇ, ਨਾਲੇ ਆਪ ਦਾ ਸ਼ੌਂਕ ਜਿਹੜਾ ਉਹ ਵੀ ਪੂਰਾ ਕਰਾਂਗੇ। ਜੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੈ ਬਾਈ, ਪਰਸੋਂ ਇੱਕ ਮੇਰੇ ਖਿਆਲ 'ਚ ਵੀਡੀਓ ਪਾਈ ਸੀ ਆਪਾਂ ਨਾ,
ਹਾਂ ਵੀਰੇ, ਉਹ ਵੀ ਬਹੁਤ ਝੋਟੀ, ਚਲੋ ਐਂ ਲੱਗਦਾ ਸੀ ਉਹ ਬਹੁਤ ਚੰਗੀ ਹੈ ਤੇ ਪਰ ਇਹ ਮਹਾਰਾਜ ਦੀ ਹਿੰਮਤ ਉਦੋਂ ਵੀ ਦੁੱਧ ਪੱਖੋਂ ਵੀ ਚੰਗੀ ਰਹੂਗੀ ਤੇ ਬਾਕੀ ਕੱਦ ਵੇਲ ਬਹੁਤ ਆ ਵੀਰੇ ਝੋਟੀ।
ਹੂੰ ਉਹਦੇ ਨਾਲੋਂ ਕੱਦ ਕਾਠ 'ਚ ਵੀ ਵੱਧ ਗਈ, ਹਾਲਾਂਕਿ ਚਲੋ ਉਹਦੇ ਗੁਣ ਵੀ ਬੜੇ ਚੰਗੇ ਸੀਗੇ ਢਾਂਚੇ।
ਹਾਂ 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 ਚੰਗੇ ਸੀ ਵੀਰੇ, ਉਹਦਾ ਵੀ ਲੇਵਾ ਲੂਆ ਬਹੁਤ ਸਾਫ ਸੀ ਕਰਮ ਵਾਲੀ ਦਾ, ਪਰ ਵੀਰੇ ਉਹ ਵੀਹ ਪਲੱਸ ਵਾਲੀ ਸੀ, ਇਹ ਪੱਚੀ ਪਲੱਸ ਵਾਲੀ ਹੈ।
ਹੂੰ ਹੂੰ
ਹਾਂ ਜੀ ਹਾਂ ਹਾਂ ਇਹ ਵੀਰੇ ਤੀਜੇ ਸੂਏ ਸੂਣਾ।
ਅੱਛਾ ਠੀਕ ਹੈ। ਕਿੰਨਵਾਂ ਸੂਆ ਸੂਣ ਲੱਗੀ? ਤੀਜਾ ਸੂਆ ਸੂਣਾ।
ਹਾਂ ਜੀ ਹਾਂ ਜੀ ਵੀਰੇ।
ਰਿਕਾਰਡ ਕੋਈ ਇਹਦਾ?
ਵੀਰੇ ਰਿਕਾਰਡ ਇਉਂ ਆ ਵੀ ਆਪਾਂ ਨਾ ਜਿਹੜੀ ਨਾਗਣੀ ਮੱਝ ਹੈ ਬਾਈ ਪਿੰਦੀ ਕੋਲੇ, ਪ੍ਰਧਾਨ ਕੋਲੇ, ਉਹ ਉਸੇ ਬੰਦੇ ਨੇ ਮੈਨੂੰ ਨਾਗਣੀ ਮੱਝ ਦਵਾਈ ਸੀ।
ਹੂੰ
ਆਪਣੇ ਕੋਲ ਡੂਢ ਮਹੀਨਾ ਮੱਝ ਰਹੀ ਆ ਨਾਗਣੀ ਉਹ।
ਅੱਛਾ, ਨਾਗਣੀ ਵੀ ਆਪਣੇ ਕੋਲ ਆਈ ਸੀ ਪਹਿਲਾਂ।
ਹਾਂ, ਉਸੇ ਬੰਦੇ ਨੇ ਮੱਝ ਹੁਣ ਦਵਾਈ ਹੈ, ਮਤਲਬ ਤਿੰਨ ਮਈਆਂ ਦਵਾਈਆਂ।
ਠੀਕ। ਹੂੰ
ਇੱਕ ਮੱਝ ਆਪਾਂ ਅੰਮ੍ਰਿਤਸਰ ਭੇਜੀ ਆ, ਉਹਨੇ ਮੰਨ ਲਓ ਤੇਈ ਕਿਲੋ ਅੱਠ ਸੌ ਗ੍ਰਾਮ ਦੁੱਧ ਕੱਢਿਆ।
ਹੂੰ
ਤੀਜੀ ਮੱਝ ਆਪਾਂ ਨੂੰ ਆਹ ਦਵਾਈ ਹੈ। ਜਾਂਦੀ ਗੱਲ ਮਤਲਬ ਦਾ ਕਹਿਣਾ ਵੀ ਆਪਾਂ ਨੂੰ ਮਈਆਂ ਨੇ ਜਿਹੜੀਆਂ ਦਵਾਈਆਂ ਦੁੱਧ ਦੁੱਧ ਵਾਲੀਆਂ ਹੀ ਦਵਾਈਆਂ।
ਅੱਛਾ, ਤੀਜੀ ਮੱਝ ਐਤਕੀ ਦਵਾਈ ਹੈ ਤੇ ਪਹਿਲੀਆਂ ਦੋ ਵੀ ਨਾਗਣੀ ਦਾ ਨਾਂ ਤਾਂ ਸਾਰੇ ਹੀ ਜਾਣਦੇ ਆ।
ਹਾਂ ਹਾਂ ਦੋ ਵੀਰੇ, ਹਾਂ ਵੀਰੇ ਨਾਗਣੀ ਵੱਲੋਂ ਵੀ ਉਹਦੀਆਂ ਉਹਦੇ ਮਗਰ ਜਿਹੜੀ ਕੱਟੀ ਸੀ ਨਾਗਣੀ ਦੇ ਮਗਰ ਸੀ ਜਦੋਂ ਮੈਂ ਦਿੱਤੀ ਆ ਪਿੰਦੀ ਨੂੰ, ਤੇ ਉਹ ਬਾਈ ਨੇ ਪੰਜ ਲੱਖ ਦੀ ਸੇਲ ਕੀਤੀ ਆ, ਤਿਆਰ ਕੀਤੀ ਵੀ ਝੋਟੀ।
ਅੱਛਾ ਠੀਕ ਹੈ, ਜਾਣੀ ਚੰਗੀਆਂ ਮੱਝਾਂ ਹੀ ਨਿਕਲੀਆਂ।
ਹਾਂ ਹਾਂ ਉਸੇ ਬੰਦੇ ਨੇ ਸਾਨੂੰ ਇਹੀ ਕੋਈ, ਵੈਸੇ ਤਾਂ ਮੈਂ ਗੱਭਣ ਪਸ਼ੂ ਬਹੁਤ ਘੱਟ ਲਈਦਾ ਵੀਰੇ, ਕਿਉਂ ਰਕਮ ਬਹੁਤ ਹੋ ਜਾਂਦੀ ਹੈ ਜਦੋਂ ਅਗਲਾ ਦੁੱਧ ਦੱਸਦਾ ਨਾ, ਫਿਰ ਨਾਲ ਰਕਮ ਵੀ ਮੰਗਦਾ।
ਠੀਕ ਹੈ।
ਪਰ ਆਪਾਂ ਨੂੰ ਬੰਦੇ ਦੇ ਤਸੱਲੀ ਆ, ਉਹਨੇ ਮੈਨੂੰ ਉਹ ਕਹਿੰਦਾ ਬੇਫਿਕਰ ਆ ਵੀਰੇ, ਮੇਰੀ ਆਪਦੀ ਹੱਥੀਂ ਚੋਈ ਵੀ ਇਹਨਾਂ ਦੇ ਵਿਆਹ ਗਏ ਵੀ ਸੀ, ਮੱਝ ਤੈਨੂੰ ਦਵਾਉਣੀ ਆ ਵੀ ਦੁੱਧ ਵਾਲੀ ਮੱਝ ਆ ਪੂਰੀ।
ਹੂੰ। ਅੱਛਾ, ਦੂਜੇ ਸੂਏ 'ਚ ਦੁੱਧ ਕਿੰਨਾ ਦੱਸਿਆ?
ਇਹਨੇ ਵੀਰੇ ਬਾਈ ਕਿਲੋ ਅੱਠ ਸੌ ਵੀਹ ਗ੍ਰਾਮ ਦੁੱਧ ਦਿੱਤਾ ਇਹਨੇ।
ਬਾਈ ਕਿਲੋ ਅੱਠ ਸੌ ਵੀਹ ਗ੍ਰਾਮ।
ਹਾਂ ਹਾਂ ਹਾਂ
ਅੱਛਾ ਬਾਈ, ਕੋਈ ਸੀਮਨ ਡਿਟੇਲ ਇਹਦੀ ਪਤਾ ਹੋਵੇ?
ਹਾਂ ਵੀਰੇ, ਆਪ ਨਹੀਂ ਪਤਾ ਵੀਰੇ, ਆਪ ਤਾਂ ਉਹਨਾਂ ਨੇ ਪਲੂਣ ਕੱਟੀ ਹਰਿਆਣੇ ਲਈ ਸੀ, ਗਾਂ 'ਚ ਕੋਹੇ ਨੂਰ ਲੱਗਿਆ ਲక్ష్ਮੀ ਡੇਅਰੀ ਵਾਲਿਆਂ ਦਾ।
ਠੀਕ ਹੈ, ਇਹਦੇ ਹੁਣ ਕੋਹੇ ਨੂਰ ਦਾ ਸੀਮਨ ਲੱਗਿਆ।
ਹਾਂ, ਕੋਹੇ ਨੂਰ ਦਾ ਸੀਮਨ ਲੱਗਿਆ ਵੀਰੇ, ਇਹਦੇ ਸਹੀ ਮਨੇ ਅੱਠ ਦਿਨ ਰਹਿੰਦੇ ਆ, ਵੇਖੋ ਹੁਣ ਵੀ ਉੱਤੇ ਹੇਠ ਕਿੰਨੇ ਲੈ ਜਾਂਦੀ ਹੈ।
ਦਿਨ ਕਿੰਨੇ ਲੈ ਜੂ ਜਾਏ ਬਾਈ? ਅੱਠ ਦਿਨ ਵੈਸੇ ਪਏ ਆ।
ਹਾਂ ਪਏ ਆ ਵੀਰੇ, ਪਏ ਆ
ਠੀਕ ਹੈ। ਅੱਛਾ, ਡਿਮਾਂਡ ਇਹਦੀ ਕੀ ਰਹਿਣੀ ਹੈ, ਰੇਟ ਕੀ ਰਹੂ?
ਵੀਰੇ। ਆਪਾਂ ਫੋਨ ਤੇ ਹੀ ਗੱਲ ਕਰਾਂਗੇ ਵੀਰੇ। ਊਂ ਜਾਂਦੀ ਰੇਟ ਵੇਖੋ ਦੁੱਧ ਦੇ ਹਿਸਾਬ ਨਾਲ ਰੇਟ ਇਹਦਾ ਚੰਗਾ ਹੀ ਹੋਊਗਾ ਬਾਈ ਬਣ ਕੇ ਫੋਨ ਵੀ ਉਹੀ ਲਾਵੇ ਜਿਹਨੇ ਦੁੱਧ ਮੰਨ ਲਓ ਤੇਈ ਚੌਵੀ ਚੌਵੀ ਚੋਣਾਂ ਦੇ ਪੈਸੇ ਲਾਉਣੇ।
ਠੀਕ ਹੈ, ਪਰ ਰਹੂਗਾ ਫੁੱਲ। ਠੀਕ ਹੈ, ਓਕੇ। ਸੋ ਦੋਸਤੋ, ਚੰਗੀ ਕੀਮਤ ਦੀ ਹੈ ਕਹਿਣ ਦਾ ਭਾਵ, ਤੇ ਬਾਕੀ ਮੁੱਲ ਹੁੰਦਾ ਇੱਕ ਅੱਡੋ ਅੱਡ ਬਰੀਡ ਦਾ, ਨਸਲ ਦਾ, ਦੁੱਧ ਦਾ ਜਾਂ ਢਾਂਚੇ ਦਾ। ਤੁਸੀਂ ਇਸ ਮੱਝ ਦੇ ਕੱਦ ਕਾਠ ਨੂੰ ਨੋਟ ਕਰਿਓ ਜੇ, ਤੁਹਾਨੂੰ ਇਹ ਪੂਰੀ ਵੱਡੀ ਮੱਝ ਨਜ਼ਰ ਆਊਗੀ। ਥਣਾਂ 'ਚ ਬਿੱਥੀ ਬੜੀ ਚੰਗੀ ਹੈ। ਬਾਕੀ ਖੋਲਦੇ ਆ ਬਾਈ, ਖੋਲ੍ਹੋ।
ਖੋਲ ਗਿਆ
ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ। ਦੱਸੋ, ਇਹ ਮੱਝ ਦੁੱਧ ਚਵਾਈ ਵਾਲੇ ਮੁਕਾਬਲੇ ਜਿੱਤਣ ਵਾਲੀ ਹੈ ਅੱਜ ਦੇ ਰੁੱਖ ਦੇ ਹਿਸਾਬ ਤੇ। ਜਿਵੇਂ ਬਾਈ ਦੱਸਦਾ ਵੀ ਬਾਈ ਕਿਲੋ ਅੱਠ ਸੌ ਗ੍ਰਾਮ ਦੁੱਧ ਪਿਛਲੇ ਸੂਏ 'ਚ ਇਸ ਮੱਝ ਨੇ ਦਿੱਤਾ। ਤੇ ਜਿਹੜੇ ਬੰਦੇ ਨੇ ਬਾਈ ਨੂੰ ਮੱਝ ਦਵਾਈ ਹੈ, ਤੇ ਬਾਈ ਕਹਿੰਦਾ ਵੀ ਤਿੰਨ ਮੱਝਾਂ ਉਹਦੇ ਰਾਹੀਂ ਲਈਆਂ, ਜਿਹਦੇ ਚੋਂ ਤੀਜੀ ਇਹ ਆ ਤੇ ਦੋ ਪਹਿਲਾਂ ਜਿਹੜੀਆਂ ਉਹ ਵੀ ਬੜੀਆਂ ਚੰਗੀਆਂ ਨਿਕਲੀਆਂ। ਢਾਂਚਾ ਦੇਖੋ ਮੱਝ ਦਾ ਦੱਸੋ, ਮੈਂ ਕਿਹਾ ਸੀ ਵੀ ਇਹ ਬਹੁਤ ਵੱਡੇ ਢਾਂਚੇ ਦੀ ਹੈ, ਤਾਂ ਤੁਸੀਂ ਇਹਨੂੰ ਵੀ ਨੋਟ ਕਰਿਓ, ਤੁਹਾਨੂੰ ਐਕਸਟਰਾ ਹੀ ਚੀਜ਼ ਦਿਸਦੀ ਹੋਣੀ ਹੈ। ਉਹ ਬਹੁਤ ਸੋਹਣੀ ਮੱਝ ਕੋਹੇਨੂਰ ਤੋਂ ਗੱਭਣ ਆ ਦੱਸੋ, ਐਲ ਡੀ ਐਫ ਦਾ ਲక్ష్ਮੀ ਡੇਅਰੀ ਫਾਰਮ ਦਾ ਕੋਹੇਨੂਰ ਬੁੱਲ, ਉਸ ਬੁੱਲ ਤੋਂ ਇਸ ਟਾਈਮ ਗੱਭਣ, ਸੂਆ ਇਹ ਤੀਜਾ ਸੂ ਰਹੀ ਹੈ। ਸੋ ਦੱਸੋ ਫੇਰ ਤੁਹਾਨੂੰ ਦਿਖਾਉਣੇ ਆ ਥੋੜਾ ਉਧਰ ਗੇਟ ਵੱਲ ਨੂੰ ਲੈ ਚੱਲ ਬਈ। ਸੋ ਦੇਖੋ ਇਹਦਾ ਢਾਂਚਾ ਦੱਸੋ, ਹਵਾਨਾ ਨੋਟ ਕਰਿਓ ਜੇ, ਥਣਾਂ 'ਚ ਬਿੱਥੀ ਬਹੁਤ ਚੰਗੀ ਹੈ। ਥਣ ਪਿਛਲਾ ਵੀ ਉਸੇ ਤਰ੍ਹਾਂ ਜਿੱਦਾਂ ਅਗਲਾ ਥਣ ਦਾ ਸਾਈਜ਼ ਹੈ ਉਸੇ ਤਰ੍ਹਾਂ ਦਾ ਨਜ਼ਰ ਆ ਰਿਹਾ ਹੋਣਾ। ਬਿੱਥੀ ਇੱਥੋਂ ਦੇਖ ਸਕਦੇ ਹੋ ਤੁਸੀਂ, ਹਰੇਕ ਪੱਖ ਤੋਂ ਸੋਹਣੀ ਮੱਝ ਆ ਦੱਸੋ ਇਹ ਵੀ। ਸੋ ਜਿਹੜੇ ਵੀਰ ਨੇ ਚੰਗੀ ਪੇਮੈਂਟ ਇਨਵੈਸਟ ਕਰਨੀ ਹੈ ਉਹਦੇ ਲਈ ਇੱਕ ਚੰਗੀ ਮੱਝ ਖੜੀ ਹੈ। ਪੈਸਾ ਚੰਗੇ ਪਸ਼ੂਆਂ ਤੇ ਲੱਗਦਾ, ਪਰ ਨਾਲ ਇੱਕ ਗੱਲ ਇਹ ਹੁੰਦੀ ਹੈ ਵੀ ਇੱਕ ਵਾਰ ਪੇਮੈਂਟ ਇਨਵੈਸਟ ਕਰਦੇ ਹੋ, ਉਦੋਂ ਬਾਅਦ ਚ ਬੱਚਿਆਂ ਦੇ ਰੂਪ 'ਚ ਵੀ ਇਹ ਆਮਦਨ ਦਿੰਦੇ ਆ, ਕਿਉਂਕਿ ਚੰਗੀ ਮੱਝ ਦਾ ਬੱਚਾ ਚੰਗੀ ਕੀਮਤ ਤੇ ਹੀ ਮਿਲਣਾ ਹੁੰਦਾ। ਹੁਣ ਤੁਸੀਂ ਹਵਾਨਾ ਦੇਖ ਲਓ ਇਹਦਾ, ਥਣਾਂ ਦੇ ਵਿੱਚ ਬਿੱਥੀ ਦੇਖ ਲਓ। ਬਾਈ ਪੂਛ ਫੜੀ ਇਹਦੀ।
ਅੜੀ ਰਾਜੂ ਮੜੀ।
ਸੋ ਤੁਸੀਂ ਇਹਦਾ ਹਵਾਨਾ ਦੱਸੋ ਦੇਖ ਸਕਦੇ ਹੋ। ਹਜੇ ਸ਼ੁਰੂਆਤ ਕੀਤੀ ਹੈ, ਜੇ ਦਸ ਦਿਨ ਬਾਈ ਕਹਿੰਦਾ ਵੀ ਇਹ ਲੈਂਦੀ ਹੈ ਸੂਣ ਦੇ ਵਿੱਚ। ਇੱਕੋ ਜਿਹੇ ਥਣ ਆ ਬਿਲਕੁਲ, ਤੇ ਥਣ ਦਾ ਸਾਈਜ਼ ਬੜਾ ਸੋਹਣਾ। ਛੱਡ ਦੇ ਬਾਈ। ਸੋ ਇਹ ਰੁੱਖ ਦੋਸਤੋ ਇਸ ਮੱਝ ਦਾ, ਕਾਫੀ ਚੌੜੀ ਮੱਝ ਆ, ਉੱਤੋਂ ਢਾਂਚੇ ਦੀ ਬਣਾਵਟ ਇਹਦੀ ਵੀ ਬੜੀ ਖੁੱਲੀ ਡੁੱਲੀ, ਇੱਥੋਂ ਤੁਸੀਂ ਨੋਟ ਕਰਿਓ। ਬਰੀਕ ਚਮੜੀ ਨਜ਼ਰ ਆਉਂਦੀ ਹੈ, ਉਹ ਤੁਸੀਂ ਜਿਹੜਾ ਵੀਰ ਖਰੀਦਣਾ ਆਊਗਾ ਇਹ ਗੱਲਾਂ ਤੁਸੀਂ ਆ ਕੇ ਵੀ ਨੋਟ ਕਰੋਗੇ। ਮਤਲਬ ਜਿਹੜੀ ਇਹਦੀ ਸਕਿਨ ਹੈ ਉਹ ਤੁਹਾਨੂੰ ਪਤਲੀ ਦਿਸੂਗੀ। ਸੋ ਇਹ ਦੱਸੋ ਇੱਕ ਨਗੀਨਾ ਜਿਹੜੀ ਮੱਝ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਬਿਨਾਂ ਇੱਕ ਝੋਟੀ ਖੜੀ ਆਪਾਂ ਜਿਹਦੇ ਬਾਰੇ ਗੱਲਬਾਤ ਕਰਨੀ ਹੈ, ਉਹ ਵੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਕੀ ਜਿਹੜਾ ਵੀਰ ਪਸੰਦ ਕਰੂਗਾ ਖਰੀਦਣਾ ਉਹਨੇ। ਪਹਿਲਾਂ ਇਸੇ ਤਰ੍ਹਾਂ ਖੜੀ ਦੇ ਥਣ ਦਾ ਸਾਈਜ਼ ਤੁਸੀਂ ਜਾਂ ਥਣਾਂ 'ਚ ਬਿੱਥੀ ਨੋਟ ਕਰ ਲਓ। ਹਾਲਾਂਕਿ ਹਜੇ ਇਹ ਬਹੁਤੀ ਤਿਆਰ ਨਹੀਂ ਹੋਈ, ਜਦੋਂ ਤਿਆਰ ਪਸ਼ੂ ਹੁੰਦਾ ਥਣਾਂ 'ਚ ਬਿੱਥੀ ਉਦੋਂ ਜਿਹੜੀ ਉਹ ਕਲੀਅਰ ਹੋਣੀ ਹੁੰਦੀ ਹੈ। ਜੈ ਬਾਈ, ਇਹ ਤਾਂ ਪਹਿਲਣੀ ਹੈ ਝੋਟੀ।
ਇਹ ਵੀਰੇ ਹਾਂ ਦੋ ਦੰਦ ਆ ਵੀਰੇ, ਇਹਦੇ ਅੱਜ ਪੂਰੇ ਦਸ ਦਿਨ ਰਹਿੰਦੇ ਆ ਸੂਣ ਚ।
ਠੀਕ ਹੈ, ਠੀਕ ਹੈ। ਅੱਛਾ, ਇਹ ਕਿਹੜੇ ਸੀਮਨ ਦੀ ਹੈ?
ਆ ਵੀਰੇ ਅਮਨਤੀ ਦੀ ਆ ਤੇ ਸਾਹਣ ਉਹਨਾਂ ਦੇ ਪਿੰਡ ਹੀ ਸੀ, ਬਾਈ ਨੇ ਦੱਸਿਆ ਵੀ ਉਹ ਡਾਇਰੈਕਟ ਸਾਹਣ ਤੋਂ ਗੱਭਣ ਹੈ।
ਡਾਇਰੈਕਟ ਕ੍ਰਾਸ ਹੋਈ ਵੀ ਹੈ।
ਹਾਂ ਡਾਇਰੈਕਟ, ਹਾਂ ਦੋ ਦੰਦ ਆ ਵੀਰੇ।
ਠੀਕ ਹੈ, ਕੀ ਡਿਮਾਂਡ ਰਹੂਗੀ ਇਹਦੀ? ਜੈ ਬਾਈ?
ਇਹਦਾ ਵੀਰੇ ਡੇਢ ਮੁੱਲ ਕਰਦੇ ਆ।
ਡੇਢ ਲੱਖ ਰੁਪਏ। ਠੀਕ ਹੈ, ਖੋਲ੍ਹਣੀ ਬਾਈ। ਦੋਸਤੋ ਦਸ ਦਿਨ ਬਾਕੀ ਹੈ, ਸੂਆ ਪਹਿਲਾ, ਦੋ ਦੰਦ ਝੋਟੀ, ਸਿੰਗ ਬਿਲਕੁਲ ਛੋਟਾ ਤੇ ਕੁੰਡਾ, ਸੰਭੀ ਫੁੱਲ ਹੈ, ਸਿੰਗ ਤੁਸੀਂ ਇਹਦਾ ਦੇਖ ਹੀ ਸਕਦੇ ਹੋ, ਢਾਂਚਾ ਦੇਖ ਸਕਦੇ ਹੋ ਦੋਸਤੋ, ਵਜਨ ਇਹਦਾ ਵੀ ਬਹੁਤ ਹੈ, ਚੰਗੀ ਸੰਭੀ ਵੀ ਝੋਟੀ ਹੈ। ਪਹਿਲਾਂ ਖੜੀ ਤੋਂ ਇਹ ਲੱਗਦਾ ਵੀ ਸ਼ਾਇਦ ਹਵਾਨਾ ਬਹੁਤਾ ਨਹੀਂ, ਪਰ ਜਦੋਂ ਤੁਰਦੀ ਆ ਉਦੋਂ ਹਵਾਨਾ ਦਿਸਦਾ ਹੈ।
ਨਹੀਂ ਹਵਾਨਾ ਬਹੁਤ ਸੋਹਣਾ ਕੱਢੂਗੀ, ਬਹੁਤ ਸੋਹਣਾ ਕੱਢੂ ਵੀਰੇ, ਨਾੜਾਂ ਨੂੜਾਂ ਬਹੁਤ ਆਲੇ ਵੇ ਦੇ।
ਹਵਾਨੇ ਥਣਾਂ ਦੇ ਉੱਤੇ ਨਾੜਾਂ ਤੁਸੀਂ ਦੇਖੀਆਂ ਹੋਣਗੀਆਂ, ਬਾਕੀ ਹਵਾਨਾ ਵੀ ਚੰਗਾ ਦਿਸਦਾ ਹੈ। ਦਸ ਦਿਨ ਪਏ ਆ, ਦਸਾਂ ਦਿਨਾਂ 'ਚ ਬਹੁਤ ਖੁੱਲ੍ਹ ਜਾਂਦਾ ਹੁੰਦਾ ਪਸ਼ੂ, ਖੈਰ ਉਸ ਹਿਸਾਬ ਤੇ ਤਿਆਰ ਚੰਗੀ ਹੋ ਜੂ। ਬਾਈ ਅੱਗੇ ਜਿਹੜਾ ਹੋਰ ਕਢਾਵਾਂਗੇ ਐਂ ਮੋੜ ਲਈ।
ਐਂ ਲਿਆ ਰਾਜੂ।
ਸੋ ਹਾਂ ਬਾਈ ਉਧਰ ਨੂੰ ਲੈ ਜਾ, ਸਿੰਗ ਫੇਰ ਦੇਖ ਲਿਓ ਦੋਸਤੋ ਇਹਦਾ, ਪੂਰੀ ਪਲੀ ਵੀ ਝੋਟੀ ਹੈ। ਡੇਢ ਲੱਖ ਰੁਪਇਆ ਡਿਮਾਂਡ ਹੈ। ਹਵਾਨਾ ਬਹੁਤ ਸੋਹਣਾ ਹੈ ਇਹਦਾ ਵੀ, ਜੋਸ਼ ਵਾਲਾ ਹਵਾਨਾ ਰੱਖੂਗੀ, ਪੱਕੇ ਹਵਾਨੇ ਦੀ ਰਹੂਗੀ। ਹੋ ਸਕਦਾ ਵੀ ਪਹਿਲੇ ਸੂਏ 'ਚ ਬਹੁਤਾ ਥੱਲੇ ਨੂੰ ਵਿਖਾਵਾ ਨਾ ਕਰੇ, ਪਰ ਜਦੋਂ ਦੂਜੇ ਤੀਜੇ ਸੂਏ 'ਚ ਆ ਜੂਗੀ ਉਦੋਂ ਹਵਾਨਾ ਪੂਰਾ ਹੀ ਖੋਲ ਜਾਣਾ ਇਹਨੇ ਵੀ। ਬਾਕੀ ਦਸ ਦਿਨ ਦੋਸਤੋ ਪਏ ਆ ਹਜੇ, ਪਲੀ ਚੰਗੀ ਹੈ। ਖੈਰ ਇਹਨੇ ਜਿਹੜਾ ਸਾਂਭਿਆ ਪਸ਼ੂ ਆ ਉਹ ਬਹੁਤੀ ਗਰਮੀ ਨਹੀਂ ਮਨਾਉਂਦਾ ਹੁੰਦਾ, ਉਹ ਦਿਨ ਲੈ ਜਾਂਦਾ ਆਪਦੇ ਪੂਰੇ ਕਰ ਜਾਂਦਾ ਹੁੰਦਾ। ਬਾਕੀ ਤੁਸੀਂ ਅੱਜ ਦਾ ਰੁੱਖ ਦੇਖ ਕੇ ਜੱਜਮੈਂਟ ਕਰ ਲਿਓ, ਤੁਹਾਨੂੰ ਕਿਵੇਂ ਲੱਗਦਾ ਹਵਾਨਾ। ਹੁਣ ਜੋ ਸਾਈਡ ਨੂੰ ਗਈ ਉਦੋਂ ਵੀ ਤੁਸੀਂ ਦੇਖਿਆ ਹੋਣਾ, ਤੇ ਹਵਾਨੇ ਤੇ ਨਾੜਾਂ ਜਿਹੜੀਆਂ ਉਹ ਵੀ ਸੋਹਣੀਆਂ ਦਿਸਦੀਆਂ। ਸੋ ਇਹ ਪਹਿਲਣ ਤੇ ਇੱਕ ਨਾਲ ਵੱਡੀ ਮੱਝ, ਬਹੁਤ ਸੋਹਣੀ ਮੱਝ, ਆ ਕੇ ਜ਼ਰੂਰ ਦੇਖਿਓ। ਖਰੀਦਣਾ ਤਾਂ ਤੁਸੀਂ ਆਪਦੀ ਸਮਝ ਨਾਲ ਆ ਪਸ਼ੂ ਨੂੰ, ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਪੰਜ ਰੁਪਈਆਂ ਦੀ ਲੱਗਣੀ ਹੈ ਤਾਂ ਉਹ ਆਪਦੀ ਸਮਝ ਵਰਤੂਗਾ। ਪਰ ਇੱਕ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਉਹ ਮਨ ਖੁਸ਼ ਕਰਦੀ ਹੈ। ਜਿਹੜਾ ਵੀਰ ਵੈਸੇ ਵੀਡੀਓ ਦੇਖ ਰਿਹਾ, ਕਿਉਂਕਿ ਹਰੇਕ ਨੇ ਇੰਨੀ ਰਕਮ ਲਾਉਣੀ ਨਹੀਂ ਹੁੰਦੀ, ਉਹਦਾ ਵੀ ਮਨ ਖੁਸ਼ ਹੋਊਗਾ, ਤੇ ਜਿਹਨੇ ਖਰੀਦਣੀ ਹੈ ਉਹਦੇ ਘਰ ਦਾ ਵੀ ਇਹ ਗਹਿਣਾ ਬਣੂਗੀ। ਧੰਨਵਾਦ ਵੀਡੀਓ ਦੇਖਣ ਵਾਸਤੇ।